ਅੱਜ ਕਿਹੜੀ ਹੈ ਮਾਤ ਭਾਗੀ ਘਟਨਾ ਵਾਪਰੀ ਆ ਗੋਲੂਆ ਰਾਜਸਥਾਨ ਕੋਰਦਾ ਮਸਲਾ ਸੀਗਾ ਇਹ ਅਕਾਲ ਤਖਤ ਸਭ ਤੇ ਇਹਦਾ ਕਿਹੜਾ ਫੈਸਲਾ ਕਰਨਾ ਸੀ ਅਕਾਲ ਤਖਤ ਸਭ ਨੇ ਕਰਨਾ ਸੀ ਇਹਨਾਂ ਇਹ ਸਰਕਾਰ ਨੇ ਆਪਣੇ ਗੁੰਡੇ ਭੇਜ ਕੇ ਗੁਰੂ ਘਰ ਤੇ ਕਬਜ਼ਾ ਵੀ ਕੀਤਾ ਤੇ ਉੱਥੇ ਕਿਹੜੇ ਵਿਦਿਆਲਾ ਚੱਲਦਾ ਬਹੁਤ ਛੋਟੇ ਛੋਟੇ ਬੱਚੇ 10 15 15 ਸਾਲ ਦੇ ਉਹਨਾਂ ਨੂੰ ਵੀ ਬਹੁਤ ਗੰਭੀਰ ਜ਼ਖਮੀ ਕੀਤਾ ਇਹ ਇਸ ਸਰਕਾਰ ਨੂੰ ਤਾੜਨਾ ਕਰਦਾ ਵੀ ਜਿਨ੍ਹਾਂ ਨੇ ਉਥੇ ਜਾ ਕੇ ਕਬਜ਼ਾ ਕੀਤਾ ਤੇ ਬੱਚੇ ਜ਼ਖਮੀ ਕੀਤੇ ਆ ਉਹਨਾਂ ਤੇ ਪਰਚਾ ਦਰਜ ਕਰਕੇ ਧਾਰਾ ਲਾ ਕੇ ਕਿਹੜੀ ਬਣਦੀ ਆ ਇਹ ਅਕਾਲ ਤੱਕ ਸਭ ਤੇ ਇਹ ਮਸਲਾ ਗਿਆ ਇਹ ਸਿੱਖਾ ਦਾ ਮਸਲਾ ਇਹ ਸਰਕਾਰ ਦੇ ਨਾਂ ਪਾ ਜਾਈ ਤੇ ਮੈਂ ਸਿੱਕੋ ਨੂੰ ਧਰਮ ਕੇ ਜਿ세 ਬੰਦੀਆਂ ਨੂੰ ਭਿੰਡਰਾ ਵਾਲੀ ਟਕਸਾਲ ਨੂੰ ਢਿੱਗ ਸਿੰਘ ਜਿ세 ਬੰਦੀਆਂ ਨੂੰ ਅਪੀਲ ਕਰਦਾ ਬੀਬੀ ਹੀਰਾ ਘੱਟ ਕੇ ਭਾਈ ਗੋਨੂ ਆਓ ਤੇ ਆਪਾਂ ਇਸ ਸਰਕਾਰ ਤੋਂ ਕਬਜ਼ਾ ਲਈ ਤੱਕੜਾ ਇੱਕ ਬਲਾਕ ਆਜਾ ਛੱਡਿਆ ਤੇ ਸੰਗਤਾਂ ਆਉਦੀ ਆਪ ਛਡਾ ਲੈਣੀਆਂ ਜੀ ਜੀ ਸਾਹਿਬ ਅਦਾਇਓ ਕਿ ਮੈਂ ਦੇਦੋ ਕਿ ਅੰਮਲਾ ਕਿੱਥਾ ਗਿਆ ਉਹ ਦੁਬਾਰਾ ਸਾfte ਕਬਜ਼ਾ ਕਰਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕਿਹੜੀ ਇਹ ਮੰਤ ਭਾਗੀ ਘਟਨਾ ਵਾਪਰੀ ਆ ਗੋਲੂਆ ਰਾਜਸਥਾਨ ਇਥੇ ਬੀਜੇਪੀ ਦੀ ਸਰਕਾਰ ਆ ਤੇ ਤਹਾਂ ਕੇਂਦਰ ਚ ਵੀ ਬੀਜੇਪੀ ਦੀ ਸਰਕਾਰ ਆ ਇਹ ਕਿਹੜਾ ਗੁਰੂ ਘਰ ਦਾ ਮਸਲਾ ਸੀਗਾ ਇਹ ਅਕਾਲ ਤਖਤ ਸਭ ਤੇ ਇਹਦਾ ਕਿਹੜਾ ਫੈਸਲਾ ਕਰਨਾ ਸੀ ਅਕਾਲ ਤਖਤ ਸਭ ਨੇ ਕਰਨਾ ਸੀ ਇੰਨਾ ਇਹ ਸਰਕਾਰ ਨੇ ਆਪਣੇ ਗੁੰਡੇ ਭੇਜ ਕੇ ਗੁਰੂ ਘਰ ਤੇ ਕਬਜ਼ਾ ਵੀ ਕੀਤਾ ਤੇ ਉੱਥੇ ਕਿਹੜੇ ਵਿਦਿਆਲਾ ਚੱਲਦਾ ਬਹੁਤ ਛੋਟੇ ਛੋਟੇ ਬੱਚੇ 10 10 15 15 ਸਾਲ ਦੇ ਉਹਨਾਂ ਨੂੰ ਵੀ ਬਹੁਤ ਗੰभीर ਜ਼ਖਮੀ ਕੀਤਾ ਤੇ ਮੈਂ ਸੰਗਤ ਸਵੇਤ ਹੁਣ ਇੱਥੇ ਅੱਜ ਮੌਕਾ ਵੀ ਦੇਖਿਆ ਤੇ ਸੰਗਤ ਸਮੇਤ ਹੀ ਇੱਥੇ ਮੈਂ ਆਇਆ ਮੈਂ ਇਸ ਸਰਕਾਰ ਨੂੰ ਤਾੜਨਾ ਕਰਦਾ ਵੀ ਜਿਨ੍ਹਾਂ ਨੇ ਉਥੇ ਜਾ ਕੇ ਕਬਜ਼ਾ ਕੀਤਾ ਤੇ ਬੱਚੇ ਜ਼ਖਮੀ ਕੀਤੇ ਆ ਉਹਨਾਂ ਤੇ ਪਰਚਾ ਦਰਜ ਕਰਕੇ ਧਾਰਾ ਲਾ ਕੇ ਕੀੜੀ ਬਣਦੀ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ Hindu ਧਰਮ بچਾਇਆ ਅੱਜ ਸਾਡਾ ਕਿਹੜਾ ਸਿੱਖ ਧਰਮ ਆ ਇਹ Hindu ਸਾਡੇ ਧਰਮ ਤੇ ਪਾਰ ਕਰ ਰਹੇ ਆ ਕੇਂਦਰ ਚ ਵੀ ਹਿੰਦੁਸਤਾਨ ਚ ਸਰਕਾਰ BJP ਦੀ ਆ ਤੇ ਰਾਜਸਥਾਨ ਚ ਵੀ ਆ ਇਸ ਕਰਕੇ ਅਕਾਲਤਾ ਸਭ ਤੇ ਇਹ ਮਸਲਾ ਗਿਆ ਇਹ ਸਿੱਖਾਂ ਦਾ ਮਸਲਾ ਇਹ ਸਰਕਾਰ ਜੇ ਨਾ ਬਾਝਾਈ ਤੇ ਮੈਂ ਸਿੱਕਾਉ ਨੂੰ ਧਰਮ ਕੇ ਜਸੇ ਬੰਦੀਆਂ ਨੂੰ ਭਿੰਡਰਾਵਾਲੀ ਟਕਸਾਲ ਨੂੰ ਨਿਗ ਸਿਗ ਜਸੇ ਬੰਦੀਆਂ ਨੂੰ ਅਪੀਲ ਕਰਦਾ ਵੀ ਬੀਬੀ ਹੀਰਾ ਘੱਟ ਕੇ ਭਾਈ ਗੋਲੂਵਾ ਆਓ ਤੇ ਆਪਾਂ ਇਸ ਸਰਕਾਰ ਤੋਂ ਕਬਜ਼ਾ ਲਈ ਇਹ ਸਰਕਾਰ ਦਾ ਕਬਜ਼ਾ ਇਹ ਸਰਕਾਰ ਨੇ ਬਹੁਤ ਕਾ ਕੀਤਾ ਬੱਚਾ ਨੂੰ ਵੀ ਕੁੱਟਿਆ ਤੇ 부ਜੁਰਗਾਂ ਨੇ ਵੀ ਕੁੱਟਿਆ ਇਸ ਕਰਕੇ ਮੈਂ ਸਮੂਚੀ ਸੰਗਤ ਨੂੰ ਅਪੀਲ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਵੀ ਪੋਸਟ ਪਾਈ ਆ ਵੀ ਭਾਈ ਇਹ ਸਰਕਾਰ ਨੂੰ ਆਵਾਜ਼ ਆ ਜਾਣਾ ਚਾਹੀਦਾ ਤੇ ਮੈਂ ਵੀ ਤਾੜਨਾ ਕਰਦਾ ਵੀ ਅਕਾਲ ਤਖਤ ਸਾਹਿਬ ਤੇ ਕਿਹੜਾ ਇਹ ਮਸਲਾ ਤੇ ਇਹਨਾਂ ਨੇ ਸਰਕਾਰ ਨੇ ਆਪਣੇ ਹੱਥ ਚ ਲੈ ਲਿਆ ਤੇ ਉਹਨਾਂ ਸਾਰਿਆਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਸੰਗਤਾਂ ਦੇ ਸਾਹਮਣੇ ਕਰਨਾ ਚਾਹੀਦਾ ਕਿਹੜਾ ਇਹ ਬਲਾਕ ਆਵਾਜਾ ਛੱਡਿਆ ਤੇ ਸੰਗਤਾਂ ਆਪਦੀ ਆਪ ਛਡਾ ਲੈਣੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ